ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਅਹ, ਜਿਹੜੀ ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਆ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਇੱਕ ਪੁਆਇੰਟ ਪੰਜਾਹ ਲੱਖ ਕਰੋੜ ਰੁਪਏ ਦਾ ਰੁਪਏ ਦੀ ਇਨਵੈਸਟਮੈਂਟ ਹੋਈ ਆ, ਔਰ ਇਹ ਗੱਲ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਨੇ ਦੱਸੀ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਗੱਲ ਕਰਾਂਗੇ ਮਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਜਿਹੜਾ ਕੀਤਾ ਗਿਆ ਆ, ਉਹਦੇ ਬਾਰੇ ਵਿਰੋਧ ਦੇ ਵਿੱਚ ਕਾਫੀ ਜਗ੍ਹਾ ਤੇ ਜਲਸੇ, ਜਲੂਸ, ਮੁਜ਼ਾਹਰੇ ਵਗੈਰਾ ਹੋ ਰਹੇ ਆ, ਔਰ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਇਹਦੇ ਕੀ ਫਾਇਦੇ ਆ, ਇਹਦੀ ਵਰਕਿੰਗ ਕੈਸੀ ਆ ਤੇ ਇਹਦੇ ਵਿੱਚ ਸਟੇਟ ਔਰ ਕੇਂਦਰ ਨੇ ਕਿੰਨਾ ਕਿੰਨਾ ਯੋਗਦਾਨ ਜਿਹੜਾ ਪਾਉਣਾ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੋ ਪ- ਗੱਲਬਾਤ ਆਪਾਂ ਇਸ ਵਿਸ਼ੇ ਤੇ ਵੀ ਕਰਾਂਗੇ ਕਿ ਪੰਜਾਬ ਪੁਲਿਸ ਦੇ ਅਹ, ਨਾਲੋਂ ਸੀਬੀਆਈ ਨੂੰ ਅਹ, ਲੋਕ ਜਿਹੜੇ ਆ ਉਹ ਆਪਣੀ ਕਿਸੇ ਕੇਸ ਦੀ ਇਨਵੈਸਟੀਗੇਸ਼ਨ ਦੇਣਾ ਪਸੰਦ ਕਰਦੇ ਆ, ਔਰ ਇਹਦੇ ਬਾਰੇ ਵੀ ਗੱਲ ਕਰਾਂਗੇ, ਇਹ ਇਹ ਇਹੋ ਜਿਹਾ ਕੀ ਹੋ- ਅਹ, ਕਿਉਂ ਹੋ ਰਿਹਾ ਆ। ਦੂਜਾ, ਟਰੰਪ ਡੋਨਾਲਡ ਟਰੰਪ ਜਿਹੜੇ ਅਹ, ਅਮਰੀਕਾ ਦੇ ਰਾਸ਼ਟਰਪਤੀ ਆ, ਉਹਨਾਂ ਵੱਲੋਂ ਵਾਰ-ਵਾਰ ਕਿਹਾ ਗਿਆ ਆ ਕਿ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਯੁੱਧ ਹੈ ਉਹ ਉਹਨਾਂ ਨੇ ਹੀ ਬੰਦ ਕਰਾਇਆ। ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਅੱਗੇ ਜਾ ਕੇ ਨਕੋਦਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਰੇਹੜੀਆਂ ਸਬਜ਼ੀਆਂ ਵਾਲੀਆਂ ਲੱਗਦੀਆਂ ਆ, ਉੱਥੇ ਅਹ, ਗੈਰ ਸਮਾਜਿਕ ਜਿਹੜਾ ਅਹ, ਅਨਸਰ ਆ ਉਹ ਉੱਥੇ ਆਉਂਦਾ ਆ, ਸ਼ਰਾਬ ਵੀ ਪੀਂਦਾ ਆ। ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਫਿਰ ਆਪਾਂ ਲਾਸਟ ਵਿੱਚ ਗੱਲ ਕਰਾਂਗੇ ਜਿਹੜਾ ਜਲੰਧਰ ਦਾ ਜਿਹੜਾ ਪੀਏਪੀ ਚੌਂਕ ਹੈ, ਉੱਥੇ ਜਿਹੜਾ ਫਲਾਈਓਵਰ ਪੁਲ ਬਣਿਆ ਆ ਉਹ ਅਜੇ ਤੱਕ ਤਕਨੀਕੀ ਖਰਾਬੀ ਦੇ ਕਾਰਨ ਠੀਕ ਤਰ੍ਹਾਂ ਚੱਲ ਨਹੀਂ ਰਿਹਾ, ਔਰ ਇਹਦੇ ਬਾਰੇ ਵੀ ਆਪਾਂ ਅਖੀਰ ਵਿੱਚ ਗੱਲ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਅਹ, ਪੰਜਾਬ ਸਰਕਾਰ ਦੇ ਉਸ ਦਾਅਵੇ ਵੱਲ ਜਿਹਦੇ ਬਾਰੇ ਉਹਨਾਂ ਨੇ ਕਿਹਾ ਆ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਪੰਜਾਬ ਵਿੱਚ ਇੱਕ ਪੁਆਇੰਟ ਪੰਜਾਹ ਲੱਖ ਕਰੋੜ ਰੁਪਏ ਦਾ ਅਹ, ਨਿਵੇਸ਼ ਹੋਇਆ ਹੈ। ਔਰ ਇਹ ਗੱਲ ਕੈਬਨਿਟ ਮੰਤਰੀ ਅਹ, ਸ਼੍ਰੀ ਸੰਜੀਵ ਅਰੋੜਾ ਨੇ ਦੱਸੀ ਆ। ਉਹਨਾਂ ਦਾ ਕਹਿਣਾ ਆ ਕਿ ਪੰਜਾਬ ਦਾ ਜਿਹੜਾ ਨਿਵੇਸ਼ ਹੋਇਆ, ਇਹ ਲਗਭਗ ਰਕਮ ਜਿਹੜੀ ਆ ਉੱਨੀ ਬਿਲੀਅਨ ਅਮਰੀਕੀ ਡਾਲਰ ਜਿਹੜੀ ਆ ਉਹ ਬਣਦੀ ਆ, ਔਰ ਇਸ ਇੰਨਾ ਵੱਡਾ ਨਿਵੇਸ਼ ਹੋਣ ਦੇ ਕਾਰਨ ਔਰ ਸੂਬੇ ਵਿੱਚ ਉਹਨਾਂ ਦਾ ਦਾਅਵਾ ਆ ਕਿ ਸੂਬੇ ਵਿੱਚ ਪੰਜ ਲੱਖ ਜਿਹੜੇ ਰੁਜ਼ਗਾਰ ਹੈ ਉਹ ਮਿਲੇ ਆ ਜਾਂ ਕੁਛ ਮਿਲਣ ਦੀ ਸੰਭਾਵਨਾ ਆ। ਇੰਨੇ ਮੌਕੇ ਜਿਹੜੇ ਆ ਰੁਜ਼ਗਾਰ ਦੇ ਉਹ ਪੈਦਾ ਹੋਏ ਆ। ਔਰ ਇਹ ਵੀ ਉਹਨਾਂ ਨੇ ਕਿਹਾ ਆ ਕਿ ਪੰਜਾਬ ਦੇ ਵਿੱਚ ਜਿਹੜਾ ਪ੍ਰੋਗਰੈਸਿਵ ਇਨਵੈਸਟਰ ਆ, ਉਹਨਾਂ ਦਾ ਸੰਮੇਲਨ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਕਰਾਇਆ ਜਾਣਾ ਹੈ, ਤੇ ਉਹ ਜਿਹੜਾ ਸੰਮੇਲਨ ਹੈ ਉਹ ਤੇਰਾਂ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਦੋ ਹਜ਼ਾਰ ਛੱਬੀ ਨੂੰ ਉਹ ਸੰਮੇਲਨ ਜਿਹੜਾ ਕਰਵਾਇਆ ਜਾਵੇਗਾ। ਔਰ ਉਹਨਾਂ ਨੇ ਅੱਗੇ ਦੱਸਿਆ ਆ ਕਿ ਸਰਕਾਰ ਜਿਹੜੀ ਆ ਬਿਜ਼ਨਸ ਰਿਫਾਰਮਸ ਐਕਸ਼ਨ ਪਲਾਨ ਜਿਹੜਾ ਦੋ ਹਜ਼ਾਰ ਚੌਵੀ ਅਧੀਨ ਸੈਂਟਰ ਨੇ ਪੰਜਾਬ ਨੂੰ ਟੌਪ ਅਚੀਵਰ ਦਾ ਜਿਹੜਾ ਦਰਜਾ ਆ ਉਹ ਦਿੱਤਾ ਦਿੱਤਾ ਆ। ਇਸ ਦਾ ਮਤਲਬ ਇਹ ਆ ਕਿ ਪੰਜਾਬ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਬੜੀ ਤਸੱਲੀ ਬਖਸ਼ ਆ ਰਹੀ ਆ। ਔਰ ਜਿਹੜੇ ਇਹ ਇੰਡਸਟਰੀ ਆ, ਉਹਨਾਂ ਤੋਂ ਇਲਾਵਾ ਇੰਡਸਟਰੀ ਜਿਹੜੀ ਆ ਉਹਨਾਂ ਦੇ ਕਈ ਕੰਮਾਂ ਕਾਰਾਂ ਦੇ ਲਈ ਫੀਸਾਂ ਜਿਹੜੀਆਂ ਉਹ ਅੱਗੇ ਨਾਲੋਂ ਘਟਾ ਦਿੱਤੀਆਂ ਗਈਆਂ। ਔਰ ਇਹਦੇ ਵਿੱਚ ਉਹਨਾਂ ਨੇ ਅੱਗੇ ਦੱਸਿਆ ਕਿ ਸਰਕਾਰ ਵੱਲੋਂ ਮੋਹਾਲੀ, ਬਠਿੰਡਾ, ਅੰਮ੍ਰਿਤਸਰ, ਜਲੰਧਰ, ਲੁਧਿਆਣਾ ਤੇ ਗੋਬਿੰਦਗੜ੍ਹ ਤੇ ਖੰਨਾ ਵਿੱਚ ਜਿਹੜੇ ਆ ਉਹ ਲੋਕਾਂ ਦੇ ਸੁਝਾਅ ਜਾਂ ਇੰਡਸਟਰੀ ਲਿਸਟ ਜਿਹੜੇ ਆ ਉਹਨਾਂ ਦੇ ਸੁਝਾਅ ਜਿਹੜੇ ਆ ਮੰਗੇ ਜਾਣਗੇ ਔਰ ਉਹਨਾਂ ਸੁਝਾਵਾਂ ਨੂੰ ਮੁੱਖ ਰੱਖ ਕੇ ਉਹਨਾਂ ਉੱਪਰ ਹਰ ਕਿਸਮ ਦਾ ਜਿਹੜਾ ਅਮਲ ਹੈ ਜਾਂ ਉਹਨਾਂ ਉਹ ਕਾਰਵਾਈ ਕਰਨ ਦੇ ਲਈ ਹਰ ਸੰਭਵ ਯਤਨ ਜਿਹੜਾ ਕੀਤਾ ਜਾਏਗਾ। ਇਹ ਕਹਿਣਾ ਆ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਸੰਜੀਵ ਅਰੋੜਾ ਦਾ। ਹੁਣ ਅਗਲੇ ਵਿਸ਼ੇ ਵੱਲ ਆਪਾਂ ਆਉਂਦੇ ਹਾਂ। ਇਹ ਵਿਸ਼ਾ ਕੇਂਦਰ ਸਰਕਾਰ ਨੇ ਜਿਹੜੀ ਪਹਿਲਾਂ ਮਨਰੇਗਾ ਸਕੀਮ ਹੋਇਆ ਕਰਦੀ ਸੀ, ਜਿਹਦਾ ਨਾਮ ਵੀ ਮਨਰੇਗਾ ਸੀ, ਉਹਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦਿੱਤਾ ਗਿਆ ਹੈ। ਔਰ ਇਹਦੇ ਕਰਕੇ ਵੱਖ-ਵੱਖ ਥਾਵਾਂ ਦੇ ਉੱਤੇ, ਸ਼ਹਿਰਾਂ ਵਿੱਚ ਜਾਂ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਇਸ ਨਾਮ ਬਦਲੀ ਕੀਤੇ ਜਾਣ ਵਿਰੁੱਧ ਮੁਜ਼ਾਹਰੇ ਤੇ ਰੋਸ ਜਲਸੇ ਵੀ ਕੀਤੇ ਜਾ ਰਹੇ ਆ। ਔਰ ਇਹਦੇ ਵਿੱਚ ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਟੀਚਾ ਆ ਉਹ ਸੈਂਟਰ ਸਰਕਾਰ ਨੇ ਰੱਖਿਆ ਆ। ਔਰ ਇਹਦੇ ਵਿੱਚ ਖਾਸ ਗੱਲ ਇਹ ਪਾਈ ਆ ਕਿ ਸੈਂਟਰ ਸਰਕਾਰ ਇਸ ਫੰਡ ਦੇ ਵਿੱਚ ਜਿਹੜਾ ਇਹ ਸਕੀਮ ਦੇ ਅਧੀਨ ਖਰਚਿਆ ਜਾਣਾ ਆ, ਉਹਦੇ ਵਿੱਚ ਸੈਂਟਰ ਸਰਕਾਰ ਜਿਹੜੀ ਆ ਉਹ ਸੱਠ ਪਰਸੈਂਟ ਹਿੱਸਾ ਪਾਊਗੀ ਔਰ ਸਟੇਟ ਜਿਹੜੇ ਆ ਉਹ ਆਪਣਾ ਚਾਲੀ ਪਰਸੈਂਟ ਦਾ ਹਿੱਸਾ ਉਹਦੇ ਵਿੱਚ ਪਾਉਣਗੇ। ਔਰ ਪੰਜਾਬ ਨੇ ਇੱਕ ਹਜ਼ਾਰ ਕਰੋੜ ਰੁਪਏ ਪਹਿਲਾਂ ਹੀ ਖਰਚ ਦਿੱਤੇ ਆ ਇਸ ਸਕੀਮ ਦੇ ਉੱਤੇ, ਔਰ ਉਹਨਾਂ ਦੀ ਯੋਜਨਾ ਆ ਕਿ ਅੱਠ ਸੌ ਕਰੋੜ ਰੁਪਏ ਦਾ ਜਿਹੜਾ ਹਿੱਸਾ ਆ ਪੰਜਾਬ ਦਾ, ਉਹ ਇਸ ਨਵੀਂ ਸਕੀਮ ਦੇ ਵਿੱਚ ਪਾਉਣਾ ਪਵੇਗਾ। ਤੇ ਇਹਦੇ ਨਾਲ ਕਿੰਨਾ ਕੁ ਫਾਇਦਾ ਹੁੰਦਾ ਆ, ਕਿੰਨਾ ਕੁ ਫਾਇਦਾ ਨਹੀਂ ਹੁੰਦਾ, ਜਾਂ ਮਨਰੇਗਾ ਵਰਗਾ, ਕਿਉਂਕਿ ਜਦ ਮਨਰੇਗਾ ਦਾ ਨਾਮ ਬਦਲੀ ਕੀਤਾ ਗਿਆ ਤਾਂ ਉਹਦੇ ਨਾਲ ਨਾਲ ਉਹ ਸਕੀਮ ਦੀਆਂ ਸ਼ਰਤਾਂ ਤੇ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਉਹ ਸਾਰੇ ਵੀ ਬਦਲੀ ਹੋਣਗੇ। ਸੋ ਇਹਦੇ ਨਾਲ ਲੋਕਾਂ ਦਾ ਜਿੱਥੇ ਗੁੱਸੇ ਗੁੱਸਾ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਆ, ਉੱਥੇ ਲੋਕਾਂ ਦੇ ਮਨਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਸ਼ੰਕੇ ਜਿਹੜੇ ਆ ਉਹ ਵੀ ਪੈਦਾ ਹੋ ਰਹੇ ਆ। ਸਾਨੂੰ ਉਮੀਦ ਹੈ ਕਿ ਇਹ ਜਿਹੜਾ ਮਸਲਾ ਆ ਉਹ ਸਰਕਾਰ ਵੱਲੋਂ ਜਲਦੀ ਸੁਲਝਾ ਲਿਆ ਜਾਵੇਗਾ ਔਰ ਇਹਦਾ ਜਿਹੜਾ ਨਾਮ ਬਦਲ ਕੇ ਜੀ ਰਾਮ ਜੀ ਰੱਖਿਆ ਗਿਆ ਆ, ਉਹਦੇ ਨਾਲ ਜਿਹੜੇ ਜਿਹੜੇ ਵੀ ਫਾਇਦੇ ਜ਼ਿਆਦਾ ਹੋਣੇ ਆ ਲੋਕਾਂ ਨੂੰ, ਉਹਨਾਂ ਬਾਰੇ ਆਮ ਲੋਕਾਂ ਦੀ ਜਾਣਕਾਰੀ ਲਈ ਉਹਨਾਂ ਤੱਕ ਉਹ ਪਹੁੰਚਾਉਣੀ ਚਾਹੀਦੀ ਆ ਗੱਲ ਕਿ ਇਹਦੇ ਕੀ ਫਾਇਦੇ ਆ, ਕੀ ਨੁਕਸਾਨ ਹੈ, ਔਰ ਇਹ ਤੋਂ ਇਸ ਸਕੀਮ ਤੋਂ ਪੰਜਾਬ ਦੇ ਲੋਕ ਕਿਸ ਤਰ੍ਹਾਂ ਜਿਹੜਾ ਫਾਇਦਾ ਉਹ ਚੱਕ ਸਕਦੇ ਆ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਕਿ ਪੰਜਾਬ ਪੁਲਿਸ ਜਿਹੜੀ ਆ, ਜੇ ਸਹੀ ਗੱਲ ਇਹ ਆ ਕਿ ਪੰਜਾਬ ਦੇ ਲੋਕ, ਜ਼ਿਆਦਾ ਲੋਕ ਮੈਂ ਕਹੂੰਗਾ, ਇਸ ਪੁਲਿਸ ਦੀ ਕਿਸੇ ਵੀ ਇਨਵੈਸਟੀਗੇਸ਼ਨ ਉੱਪਰ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ। ਇਹ ਲੋਕਾਂ ਦੇ ਮਨ ਦੀ ਗੱਲ ਹੈ। ਪੰਜਾਬ ਪੁਲਿਸ ਕੋਈ ਵੀ ਦਾਅਵਾ ਕਰਦੀ ਆ, ਕਰੀ ਜਾਵੇ, ਉਹਨੂੰ ਪੂਰਾ ਹੱਕ ਹੈ, ਪਰ ਅਸਲੀਅਤ ਇਹ ਆ ਕਿ ਪੰਜਾਬ ਪੁਲਿਸ ਕਿਸ ਦੇ ਉੱਪਰ ਜਾਂ ਉਹਨਾਂ ਵੱਲੋਂ ਕਿਸੇ ਵੀ ਕੇਸ ਸੰਬੰਧੀ ਕੀਤੀ ਗਈ ਇਨਵੈਸਟੀਗੇਸ਼ਨ ਉੱਪਰ ਪੰਜਾਬ ਦੇ ਲੋਕ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ। ਇਸੇ ਲਈ ਹੀ ਸੀਬੀਆਈ ਨੂੰ ਹਰ ਜਿਹੜਾ ਬੰਦਾ ਆ ਉਹ ਪ੍ਰੈਫਰੈਂਸ ਦੇਵੇਗਾ ਕਿ ਮੇਰਾ ਕੇਸ ਜਿਹੜਾ ਉਹ ਸੀਬੀਆਈ ਦੇ ਹਵਾਲੇ ਕਰ ਦਿੱਤਾ ਜਾਵੇ। ਉਹਦੇ ਵੀ ਕਾਰਨ ਹੈ ਕਿਉਂਕਿ ਜਿਹੜਾ ਕਰਨਲ ਬਾਠ ਦਾ ਮਸਲਾ ਹੋਇਆ ਸੀ ਔਰ ਉਹਦੇ ਵਿੱਚ ਚੀਫ ਮਿਨਿਸਟਰ ਨੇ ਵੀ ਕਿਹਾ ਸੀ ਵੀ ਸ਼ਾਮ ਤੱਕ ਇਹ ਮਸਲਾ ਹੱਲ ਹੋਊਗਾ, ਔਰ ਉਹ ਹੋਰ ਵੀ ਜਿਹੜੇ ਪੁਲਿਸ ਅਧਿਕਾਰੀ ਆ ਉਹਨਾਂ ਨੇ ਵੀ ਵਾਅਦੇ ਕੀਤੇ ਸੀ, ਉਹਨਾਂ ਨੇ ਵੀ ਪੀੜਤ ਪਰਿਵਾਰ ਨੂੰ ਕਿਹਾ ਸੀ ਕਿ ਉਹਨਾਂ ਨੂੰ ਪੂਰਾ ਪੂਰਾ ਇਨਸਾਫ ਮਿਲੇਗਾ। ਔਰ ਇਸ ਤੋਂ ਬਾਅਦ ਇਹ ਕਰਨਲ ਬਾਠ ਦਾ ਜਿਹੜਾ ਮਾਮਲਾ ਸੀ ਉਹ ਚੰਡੀਗੜ੍ਹ ਪੁਲਿਸ ਦੇ ਹਵਾਲੇ ਕੀਤਾ ਗਿਆ ਔਰ ਪਤਾ ਨਹੀਂ ਸੇ ਸੰਜੋਗ ਦੀ ਗੱਲ ਹੈ ਜਾਂ ਕੋਈ ਅੰਦਰੂਨੀ ਪੁਲਿਸ ਦੀ ਗੱਲ ਹੈ, ਉੱਥੇ ਦੀ ਪੁਲਿਸ ਵੱਲੋਂ ਵੀ ਇਸ ਕੇਸ ਬਾਰੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ ਔਰ ਟਾਲ ਮਟੋਲ ਵਾਲੀ ਜਿਹੜੀ ਨੀਤੀ ਆ ਉਹੀ ਉਹਨਾਂ ਨੇ ਅਪਣਾਉਣ ਵਿੱਚ ਬਿਹਤਰੀ ਸਮਝੀ। ਔਰ ਇਸ ਤੋਂ ਬਾਅਦ ਇਹ ਕੇਸ ਜਿਹੜਾ ਸਾਰਾ ਸੀਬੀਆਈ ਦੇ ਹਵਾਲੇ ਕਰ ਦਿੱਤਾ ਗਿਆ ਔਰ ਜਿਨ੍ਹਾਂ ਨੇ ਹਾਲ ਹੀ ਵਿੱਚ ਇਹ ਫੈਸਲਾ ਜਿਹੜਾ ਦਿੱਤਾ ਆ, ਉਹਦੇ ਨਾਲ ਕਰਨਲ ਬਾਠ ਦੇ ਪਰਿਵਾਰ ਦੀ ਵੀ ਤਸੱਲੀ ਹੋਈ ਆ ਔਰ ਉਹਨਾਂ ਲੋਕਾਂ ਦੀ ਵੀ ਤਸੱਲੀ ਹੋਈ ਆ ਜਿਹੜੇ ਇਸ ਕੇਸ ਦੇ ਵਿੱਚ ਕੇਸ ਨਾਲ ਸੰਬੰਧਿਤ ਸੀਗੇ। ਹੁਣ ਕੁਛ ਦੂਸਰਾ ਜਿਹੜਾ ਕੇਸ ਹੈ ਉਹ ਡੀਆਈਜੀ ਭੁੱਲਰ ਦਾ ਵੀ ਹੈ। ਇਹ ਇਸ ਕੇਸ ਵਿੱਚ ਵੀ ਸਵਾਲ ਉੱਠਦਾ ਆ ਕਿ ਇਸ ਕੇਸ ਵਿੱਚ ਪੰਜਾਬ ਪੁਲਿਸ ਨੇ ਇਸ ਕੇਸ ਨੂੰ ਆਪਣੇ ਹੱਥ ਵਿੱਚ ਕਿਉਂ ਨਹੀਂ ਲਿਆ, ਕਿਉਂ ਸੀਬੀਆਈ ਨੇ ਇਸ ਕੇਸ ਦੀ ਜਾਂਚ ਪੜਤਾਲ ਕਰਨ ਦਾ ਜ਼ਿੰਮਾ ਆਪਣੇ ਉੱਪਰ ਲਿਆ। ਔਰ ਇੱਥੇ ਇਹ ਗੱਲ ਦੱਸਣੀ ਬਣਦੀ ਆ ਕਿ ਇਹਦੇ ਜੇਕਰ ਸੀਬੀਆਈ ਹੀ ਸਾਰੇ ਕੇਸਾਂ ਦੀ ਇਨਵੈਸਟੀਗੇਸ਼ਨ ਆਪਣੇ ਹੱਥ 'ਚ ਲੈਂਦੀ ਆ ਤਾਂ ਇਹਦੇ ਵਿੱਚ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਉੱਪਰ ਜਿਹੜੇ ਸਵਾਲ ਆ ਉਹ ਉੱਠਦੇ ਆ, ਕਿਉਂਕਿ ਜਦ ਬੰਦਾ ਜਾਂ ਕੋਈ ਸੰਸਥਾ ਜਿਹੜੀ ਆ ਆਪਣੇ ਘਰ ਵਿੱਚ ਨਿਪੁੰਨ ਨਾ ਹੋਵੇ, ਕੋਈ ਬਾਹਰਲਾ ਆਦਮੀ ਜਾਂ ਬਾਹਰਲੀ ਕੋਈ ਸੰਸਥਾ ਉਸ ਦੀ ਜਗ੍ਹਾ ਤੇ ਕੰਮ ਕਰੇ ਤਾਂ ਕੁਦਰਤੀ ਗੱਲ ਹੈ ਕਿ ਉਹਦੀ ਜਿਹੜੀ ਕਮਜ਼ੋਰੀ ਆ ਉਹ ਕਹੀ ਜਾ ਸਕਦੀ ਆ। ਔਰ ਇਹੋ ਹੀ ਹਾਲ ਜਿਹੜਾ, ਕਿਉਂਕਿ ਡੀਆਈਜੀ ਭੁੱਲਰ ਦੇ ਮਾਮਲੇ ਵਿੱਚ ਵੀ ਸੀਬੀਆਈ ਨੇ ਆਪਣਾ ਦਖਲ ਅੰਦਾਜ਼ੀ ਕਰਕੇ ਆਪਣੀ ਇਨਵੈਸਟੀਗੇਸ਼ਨ ਆਪਣੇ ਹੱਥ ਵਿੱਚ ਲਈ ਆ। ਇਹ ਦੋ ਕੇਸਾਂ ਦੇ ਵਿੱਚ ਸੀਬੀਆਈ ਦਾ ਨੇ ਆਪਣਾ ਆਪਣੇ ਕੋਲ ਉਹਦੀ ਇਨਵੈਸਟੀਗੇਸ਼ਨ ਲੈਣ ਦਾ ਮਤਲਬ ਇਹ ਆ ਕਿ ਪੰਜਾਬ ਪੁਲਿਸ ਦੇ ਵਿੱਚ ਕਿਤੇ ਨਾ ਕਿਤੇ ਇਸ ਗੱਲ ਦੀ ਕਮਜ਼ੋਰੀ ਦਿਸ ਰਹੀ ਆ ਕਿ ਜਿਹਦੇ ਨਾਲ ਪੰਜਾਬ ਦੇ ਪੀੜਤ ਲੋਕ ਪੰਜਾਬ ਪੁਲਿਸ ਉੱਪਰ ਕਿਸੇ ਵੀ ਤਰ੍ਹਾਂ ਦਾ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ। ਔਰ ਇਹ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ। ਉਹਨਾਂ ਨੇ ਬਾਰ-ਬਾਰ ਇਸ ਗੱਲ ਨੂੰ ਦੁਹਰਾਇਆ ਆ ਕਿ ਭਾਰਤ ਪਾਕਿਸਤਾਨ ਵਿਚਕਾਰ ਜਿਹੜਾ ਸੰਭਾਵੀ ਪਰਮਾਣੂ ਯੁੱਧ ਰੋਕਣ ਹੋਣ ਦੀ ਸੰਭਾਵਨਾ ਸੀ, ਉਹਨੂੰ ਉਹਨਾਂ ਨੇ ਆਪ ਦਾ ਆਪ ਜਿਹੜਾ ਉਹ ਰੁਕਵਾਇਆ ਹੈ। ਉਹਨਾਂ ਨੇ ਕਿਹਾ ਵੀ ਦਸ ਮਈ ਤੋਂ ਲੈ ਕੇ ਹੁਣ ਤੱਕ ਉਹ ਕਰੀਬ ਕਰੀਬ ਸੱਠ ਤੋਂ ਜ਼ਿਆਦਾ ਵਾਰ ਇਹ ਦਾਅਵਾ ਕਰ ਚੁੱਕੇ ਆ ਕਿ ਉਹਨਾਂ ਨੇ ਇਹ ਯੁੱਧ ਰੁਕਵਾਇਆ। ਔਰ ਇਹੀ ਗੱਲ ਹੈ ਕਿ ਹਿੰਦੁਸਤਾਨ ਦੀ ਜਿਹੜੀ ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਪਾਰਟੀ ਆ, ਉਹ ਬਾਰ-ਬਾਰ ਇਹ ਸਵਾਲ ਪੈਦਾ ਕਰ ਰਹੀ ਆ ਕਿ ਜੇਕਰ ਹਿੰਦੁਸਤਾਨ ਦੀ ਕਿਸਮਤ ਦਾ ਫੈਸਲਾ ਅਮਰੀਕਾ ਦੀ ਸਰਕਾਰ ਨੇ ਕਰਨਾ ਆ, ਤੇ ਫਿਰ ਇੱਥੇ ਦੀ ਜਿਹੜੀ ਸਰਕਾਰ ਹੈ ਉਹਦਾ ਕੀ ਕੰਮ ਰਹਿ ਜਾਂਦਾ? ਉਹ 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 ਹੋਰ ਕਿਹੜੇ ਕੰਮਾਂ ਦੀ ਇਹ ਸਰਕਾਰ ਜਿਹੜੀ ਆ ਉਹ ਯਤਨਸ਼ੀਲ ਰਹਿੰਦੀ ਆ? ਸੋ ਇਹ ਵੀ ਇੱਕ ਥੋੜਾ ਬਦਨਾਮੀ ਵਾਲੀ ਗੱਲ ਹੈ ਇੱਕ ਕੰਟਰੀ ਦੇ ਲਈ ਕਿ ਉਹਦੇ ਬਾਰੇ ਕੋਈ ਫੈਸਲਾ ਜਿਹੜਾ ਆ ਉਹ ਦੂਸਰੇ ਦੇਸ਼ ਦਾ ਕੋਈ ਮੁਖੀ ਕਰੇ। ਇਹ ਬੜੀ ਇੱਕ ਨਾ ਬਰਦਾਸ਼ਤ ਕਰਨ ਯੋਗ ਗੱਲ ਹੈ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਨੂੰ ਆਪਣੇ ਫੈਸਲੇ ਆਪ ਕਰਨ ਦੇ ਸਮਰੱਥ ਹੋਣਾ ਚਾਹੀਦਾ ਹੈ, ਤਾਂ ਕਿ ਕੋਈ ਬਾਹਰਲਾ ਦੇਸ਼ ਇਹਦੇ ਵਿੱਚ ਕੋਈ ਦਖਲ ਅੰਦਾਜ਼ੀ ਨਾ ਕਰ ਸਕੇ। ਸੋ ਅੱਗੇ ਆਪਾਂ ਦੇਖਦੇ ਹਾਂ ਕਿ ਜਿਹੜੇ ਦੂਜੇ ਸਟੇਟਾਂ ਤੋਂ ਲੋਕ ਆਏ ਆ ਪੰਜਾਬ ਦੇ ਵਿੱਚ, ਉਹਨਾਂ ਨੇ ਰੇਹੜੀਆਂ ਦਾ ਕਾਰੋਬਾਰ, ਰੇਹੜੀਆਂ ਉੱਤੇ ਸਬਜ਼ੀ ਵੇਚਣਾ, ਕੱਪੜਾ ਵੇਚਣਾ ਔਰ ਹੋਰ ਕਈ ਕਿਸਮ ਦੇ ਜਿਹੜੇ ਲੋਕਾਂ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਆ, ਉਹ ਉਹਨਾਂ ਨੇ ਵੇਚਣ ਦਾ ਸਾਰਾ ਜਿਹੜਾ ਉਹ ਯਤਨ ਆ ਸਾਰੇ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਔਰ ਨਕੋਦਰ ਦੇ ਕੋਲ ਜਿਹੜੀ ਨਗਰ ਕੌਂਸਲ ਦਾ ਦਫ਼ਤਰ ਹੈ, ਉਹ ਜਿੱਥੇ ਜਿਹਨੂੰ ਅਕਸਰ ਆਮ ਲੋਕ ਜਿਹੜੇ ਆ ਫੁਹਾਰੇ ਵਾਲਾ ਚੌਂਕ ਵੀ ਕਹਿ ਦਿੰਦੇ ਆ, ਉੱਥੇ ਬਹੁਤ ਸਾਰੀਆਂ ਜਿਹੜੀਆਂ ਰੇਹੜੀਆਂ ਆ ਉਹ ਉਹ ਉੱਥੇ ਲੱਗੀਆਂ ਰਹਿੰਦੀਆਂ। ਔਰ ਰੇਹੜੀਆਂ ਦੇ ਨਾਲ ਨਾਲ ਉੱਥੇ ਜਿਹੜੇ ਲੋਕ ਆ ਸ਼ਰਾਬ ਪੀਣ ਦੇ ਆਦੀ ਆ, ਉਹ ਇਹਨਾਂ ਰੇਹੜੀਆਂ ਉੱਪਰ ਖੜੇ ਹੋ ਕੇ ਸ਼ਰੇਆਮ ਸ਼ਰਾਬ ਵੀ ਪੀਂਦੇ ਆ ਔਰ ਆਪਣਾ ਹੱਲਾ ਗੁੱਲਾ ਵੀ ਕਰਦੇ ਆ, ਜਿਹਦੇ ਨਾਲ ਉੱਥੋਂ ਜਿਹੜੇ ਲੋਕ ਆਮ ਲੋਕ ਲੰਘਣ ਵਾਲੇ ਲੋਕ ਹੈ ਉਹਨਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੇ ਬਸ ਨਹੀਂ, ਖਾਸ ਤੌਰ ਦੇ ਉੱਤੇ ਜਿਹੜੀਆਂ ਔਰਤਾਂ ਉੱਥੋਂ ਨਿਕਲਦੀਆਂ ਆ, ਆਉਂਦੀਆਂ ਜਾਂਦੀਆਂ ਆ, ਉਹਨਾਂ ਨੂੰ ਇਸ ਤੋਂ ਵੀ ਜ਼ਿਆਦਾ ਜਿਹੜਾ ਮੈਂ ਇਹਨਾਂ ਗੱਲਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਉਹਨਾਂ ਦੀ ਮੰਗ ਹੈ ਕਿ ਨਕੋਦਰ ਦੀ ਪੁਲਿਸ ਨੂੰ ਇਸ ਸੰਬੰਧੀ ਹਰਕਤ ਵਿੱਚ ਆਉਣਾ ਚਾਹੀਦਾ ਆ, ਤਾਂ ਕਿ ਇਹ ਜਿਹੜੇ ਰੇਹੜੀਆਂ ਰੇਹੜੀਆਂ ਦੇ ਉੱਪਰ ਜਿਹੜੇ ਲੋਕ ਸ਼ਰਾਬ ਪੀਂਦੇ ਆ ਔਰ ਉੱਥੇ ਮਸਤੀ ਕਰਦੇ ਆ, ਉਹਨਾਂ ਨੂੰ ਨੱਥ ਜਿਹੜੀ ਆ ਉਹ ਪਾਈ ਜਾ ਸਕੇ। ਹੁਣ ਅਖੀਰ ਦੇ ਵਿੱਚ ਜਿਹੜੀ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਨੀ ਆ ਉਹ ਹੈ, ਤੁਸੀਂ ਦੇਖਿਆ ਹੋਣਾ ਅਕਸਰ ਵੀ ਜਲੰਧਰ ਦੇ ਪੀਏਪੀ ਚੌਂਕ ਦੇ ਵਿੱਚ ਇੱਕ ਫਲਾਈਓਵਰ ਪੁਲ ਜਿਹੜਾ ਉਹ ਬਣਿਆ ਹੋਇਆ ਹੈ, ਜਿਹੜਾ ਟ੍ਰੈਫਿਕ ਦੇ ਆਉਣ ਜਾਣ ਲਈ ਤਾਂ ਖੋਲ੍ਹ ਦਿੱਤਾ ਗਿਆ ਆ, ਪਰ ਉਸ ਪੁਲ ਦੇ ਵਿੱਚ ਬਹੁਤ ਸਾਰੀਆਂ ਤਕਨੀਕੀ ਜਿਹੜੇ ਨੁਕਸ ਹੈ ਉਹ ਪਾਏ ਗਏ ਆ। ਔਰ ਇਹ ਨੁਕਸ ਵੀ ਇਸ ਤਰੀਕੇ ਦੇ ਨਾਲ ਰੱਖੇ ਆ ਜਾਂ ਰੱਖੇ ਗਏ ਆ ਕਿ ਜਿਸ ਦੇ ਕਾਰਨ ਜਿਹੜੀ ਟ੍ਰੈਫਿਕ ਆ ਉਹਦੇ ਆਉਣ ਜਾਣ ਦੇ ਵਿੱਚ ਵੀ ਵਿਘਨ ਪੈਂਦਾ ਆ, ਔਰ ਟ੍ਰੈਫਿਕ ਜਿਹੜੀ ਉੱਥੋਂ ਨਿਕਲਦੀ ਆ ਉਸ ਦੇ ਨਿਕਲਣ ਦੇ ਨਾਲ ਉੱਥੇ ਕਈ ਕਿਸਮ ਦੇ ਐਕਸੀਡੈਂਟ ਹੋਣ ਦਾ ਵੀ ਡਰ ਜਿਹੜਾ ਉਹ ਬਣਿਆ ਰਹਿੰਦਾ ਆ। ਔਰ ਪਤਾ ਨਹੀਂ ਕਿਉਂ ਸਾਡੇ ਜਿਹੜੇ ਅਧਿਕਾਰੀ ਆ ਉਹ ਵੱਖ-ਵੱਖ ਮਹਿਕਮਿਆਂ ਦੇ, ਉਹ ਸਹੀ ਤਰੀਕੇ ਦੇ ਨਾਲ ਕੰਮ ਕਰਨ ਦੀ ਆਦਤ ਕਿਉਂ ਨਹੀਂ ਪਾਉਂਦੇ? ਕਿਉਂ ਹਰ ਇੱਕ ਕੰਮ ਦੇ ਵਿੱਚ ਕੋਈ ਨਾ ਕੋਈ ਨੁਕਸ ਜਿਹੜਾ ਉਹ ਰਹਿ ਜਾਂਦਾ ਆ? ਇਹ ਨੁਕਸ ਵੀ ਜਿਹੜੇ ਇਹਨਾਂ ਅਧਿਕਾਰੀਆਂ ਦੇ ਕਾਰਨ ਹੀ ਰਹਿੰਦਾ ਆ। ਅਦਰਵਾਈਜ਼ ਜੇਕਰ ਅਧਿਕਾਰੀ ਆਪਣੀ ਡਿਊਟੀ ਨੂੰ ਚੰਗੀ ਤਰ੍ਹਾਂ ਮਹਿਸੂਸ ਕਰਨ ਤਾਂ ਇਹੋ ਜਿਹੇ ਨੁਕਸ ਜਿਹੜੇ ਆ ਪਬਲਿਕ ਲਈ ਪੀੜਾ ਦਾ ਕਾਰਨ ਨਾ ਬਣਨ। ਸੋ ਲੋੜ ਇਸ ਗੱਲ ਦੀ ਆ ਕਿ ਇਹਨਾਂ ਸਰਕਾਰੀ ਆਫੀਸਰਸ ਨੂੰ ਸੁਚੇਤ ਹੋਣ ਦੀ ਲੋੜ ਹੈ ਔਰ ਆਪਣੀ ਡਿਊਟੀ ਨੂੰ ਆਪਣੀ ਡਿਊਟੀ ਸਮਝਣਾ ਚਾਹੀਦਾ ਆ, ਔਰ ਉਹਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਲਾਪਰਵਾਹੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਣੀ ਚਾਹੀਦੀ। Thank you very much.